ਹੁਣ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਆਪਣੀ ਦਰਜ ਕਰਵਾਈ ਹੈ, ਕਿਵੇਂ ਵੇਖਦੇ ਹੋ, ਕੀ ਕਾਰਨ ਰਿਹਾ ਔਰ ਅ, ਕੀ ਅਹਿਮ ਜਿਹੜੇ ਸਰਕਮਸਟੈਂਸਸ ਰਹੇ ਕਿ ਤੁਸੀਂ ਤਮਾਮ ਪਾਰਟੀਆਂ ਨੂੰ ਛੱਡ ਕੇ ਸਿਰਫ ਕਾਂਗਰਸ ਪਾਰਟੀ ਜਿਹੜੀ ਹੈ ਚੁਣੀ?
ਸੋ ਅਸੀਂ ਨਾ ਛੋਟੇ ਵੀਰ ਪਿਛਲੇ ਪੰਜ ਚਾਰ ਮਹੀਨਿਆਂ ਤੋਂ ਬੜੀ ਸ਼ਿੱਦਤ ਦੇ ਨਾਲ ਇਸ ਗੱਲ ਦੇ ਉੱਤੇ ਮੰਥਨ, ਚਰਚਾ, ਵਿਚਾਰ ਵਟਾਂਦਰੇ, ਵੱਡੇ ਜੀਨੀਅਸ ਲੋਕਾਂ ਦੇ ਕੋਲੋਂ ਉਹਨਾਂ ਦੇ ਵਿਚਾਰ ਐਂਡ ਵੱਖ-ਵੱਖ ਪਲੇਟਫਾਰਮਾਂ ਤੋਂ ਆਮ ਲੋਕਾਂ ਦੀ ਰਾਏ। ਸੋ ਇਹ ਸਾਰਿਆਂ ਦਾ ਇੱਕੋ ਹੀ ਵਿਚਾਰ ਮੈਜੋਰਿਟੀ ਦੇ ਵਿੱਚ ਸੀਗਾ ਕਿ ਕਾਂਗਰਸ is the best.
ਦਸ ਸਾਲ ਤੁਸੀਂ ਬਤੌਰ ਆਜ਼ਾਦ ਉਮੀਦਵਾਰ ਇਲੈਕਸ਼ਨ ਲੜੇ ਵਿਧਾਨ ਸਭਾ ਦੇ, ਜਿੱਤੇ ਵੀ ਵਿਧਾਨ ਸਭਾ ਦੇ, ਔਰ ਲੋਕਾਂ ਨੇ ਰੱਜਵਾਂ ਪਿਆਰ ਦਿੱਤਾ ਤੁਹਾਨੂੰ। ਅ, ਕਿਹਾ ਜਾਂਦਾ ਸੀ ਕਿ ਜਿਹੜੇ ਕੰਮ ਮੰਤਰੀ ਨਹੀਂ ਕਰਵਾ ਸਕਦੇ ਉਹ ਤੁਹਾਡੇ ਦਫ਼ਤਰ ਦੇ ਵਿੱਚ ਲੋਕਾਂ ਦੇ ਹੁੰਦੇ ਸੀ ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ। ਜੇ ਗੱਲ ਕੀਤੀ ਜਾਵੇ ਕਰਪਸ਼ਨ ਦੀ, ਉਹ ਵੀ ਤੁਸੀਂ ਉਸ ਨੂੰ ਖਤਮ ਕਰਨ ਦੀ, ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਲਗਾਤਾਰ ਕਰਦੇ ਰਹੇ ਹੋ। ਕੀ ਲੱਗਦਾ ਹੁਣ ਜਿਹੜੇ ਇਲੈਕਸ਼ਨ ਨੇ, ਲੋਕ ਪ੍ਰਚਾਰ ਜ਼ਰੂਰ ਹੋ ਰਿਹਾ ਹੈ ਚੋਣਾਂ ਦੇ ਵਿੱਚ ਤਮਾਮ ਕੈਂਡੀਡੇਟਸ ਵੱਲੋਂ, ਕੀ ਲੱਗਦਾ ਕਿ ਜਿਹੜੇ ਮੁੱਦੇ ਨੇ, ਅਸਲ ਮੁੱਦੇ, ਉਹ ਗਾਇਬ ਹੋਏ ਹੋਏ ਨੇ ਕਿ?
ਦੋ ਸਾਲ ਦੇ ਅਰਸੇ ਤੋਂ ਵੱਧ ਦਾ ਸਮਾਂ ਹੋ ਗਿਆ ਝਾੜੂ ਦੀ ਸਰਕਾਰ ਬਣਿਆ ਨੂੰ। ਮੈਂ ਵੀਹ ਸਾਲ ਲਗਾਤਾਰ ਸੰਘਰਸ਼ ਕੀਤਾ। ਮੈਂ ਆਪਣੀ ਪਾਕਟ ਕਰਪਸ਼ਨ ਫ੍ਰੀ ਕੀਤੀ ਸੀ। ਲਾ ਦੁਗਰੀ ਰੋਡ ਤੋਂ ਲੈ ਕੇ ਤੇ ਢੰਡਾਰੀ ਤੱਕ ਕੋਈ ਬੇਈਮਾਨ ਅਫਸਰ ਵੜਨ ਤੋਂ ਪਹਿਲਾਂ ਸੌ ਵਾਰੀ ਸੋਚਦਾ ਸੀ ਕਿ ਯਾਰ ਮੈਂ ਇਸ ਇਲਾਕੇ ਦੇ ਵਿੱਚ ਚੱਲਿਆ ਜਿੱਥੇ ਬੈਂਸ ਐਮ ਐਲ ਏ ਆ। ਅੱਜ ਹਾਹਾਕਾਰ ਮਚੀ ਹੋਈ ਹੈ। ਛੋਟਾ ਦੁਕਾਨਦਾਰ ਸਵੇਰੇ ਦੁਕਾਨ ਖੋਲ੍ਹਦਾ ਤੇ ਨੀਲੀ ਬੱਤੀ ਪਹਿਲਾਂ ਆ ਕੇ ਖੜ੍ਹ ਜਾਂਦੀ ਹੈ ਹਫਤਾ ਵਸੂਲੀ ਤੇ ਮਹੀਨਾ ਵਸੂਲੀ ਵਾਸਤੇ। ਕੋਈ ਮਾਤੜ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਜਾਂਦਾ, ਜਗ੍ਹਾ ਕਿੰਨੀ ਆ? ਪੰਜਾਹ ਗਜ, ਰਿਸ਼ਵਤ ਕਿੰਨੀ ਆ? ਪੈਂਤੀ ਹਜ਼ਾਰ। ਕਿਸੇ ਨੇ ਕੋਈ ਪੰਜਾਹ ਗਜ ਸੌ ਗਜ ਦੇ ਵਿੱਚ ਦੋ ਕਮਰੇ ਬਣਾਉਣੇ ਆ ਤੇ ਲੱਖ ਰੁਪਈਆ ਨਗਰ ਨਿਗਮ ਵਾਲਾ ਆ ਕੇ ਲੈ ਜਾਂਦਾ। ਇਹ ਗੁੱਡ ਗਵਰਨੈਂਸ ਹੈਗੀ ਆ? ਇਹ ਬਦਲਾਅ ਹੈਗਾ? ਹੁਣ ਲੋਕ ਬੈਂਸ ਦੀ ਚਾਰ ਉਂਗਲਾਂ ਦੀ ਚਿੱਟ ਨੂੰ ਯਾਦ ਕਿਉਂ ਕਰਦੇ ਆ? ਉਹ ਚਿੱਟ ਦੇ ਵਿੱਚ ਤਾਕਤ ਮੇਰੀ ਨਹੀਂ ਸੀ, ਉਹਦੇ ਵਿੱਚ ਵੋਟ ਦੀ ਤਾਕਤ ਸੀਗੀ। ਉਹ ਵੋਟ ਦੀ ਤਾਕਤ ਜਿਹਦੇ ਨਾਲ ਬੈਂਸ ਨੇ ਕਦੇ ਗੱਦਾਰੀ ਨਹੀਂ ਸੀ ਕੀਤੀ, ਬੇਈਮਾਨੀ ਨਹੀਂ ਸੀ ਕੀਤੀ। ਉਸ ਵੋਟ ਦੇ ਨਾਲ ਬੈਂਸ ਨੇ ਆਪਣਾ ਕਦੇ ਘਰ ਤੇ ਕੋਠਾ ਨਹੀਂ ਸੀ ਭਰਿਆ। ਕੁਦਰਤ ਮੇਰੇ ਲਈ ਰਸਤਾ ਬਣਾਉਂਦੀ ਹੈ। ਮੈਂ ਬੜੀ ਵਾਰੀ ਆਪਣੇ ਦੋਸਤਾਂ ਨੂੰ ਕਹਿੰਦਾ ਵੀ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਮੈਨੂੰ ਨਹੀਂ ਰਾਜਨੀਤੀ ਆਉਂਦੀ, ਮੈਨੂੰ ਸੇਵਾ ਕਰਨੀ ਆਉਂਦੀ ਹੈ, ਮੈਨੂੰ ਲੋਕਾਂ ਲਈ ਲੜਨਾ ਆਉਂਦਾ, ਮੈਨੂੰ ਲੋਕਾਂ ਲਈ ਸੰਘਰਸ਼ ਕਰਨੇ ਆਉਂਦੇ, ਮੈਨੂੰ ਲੋਕਾਂ ਲਈ ਆਪਣੇ ਤਨ ਦੇ ਉੱਤੇ ਝੂਠੇ ਮੁਕੱਦਮੇ ਦਰਜ ਕਰਾ ਕੇ ਸਾਲਾਂ ਦਰ ਸਾਲ ਜੇਲ੍ਹਾਂ ਕੱਟਣੀਆਂ ਆਉਂਦੀਆਂ ਨੇ, ਰਾਜਨੀਤੀ ਨਹੀਂ ਆਉਂਦੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana ਟਾਈਮਜ਼ ਵੇਖ ਰਹੇ ਹੋ। ਪਿਛਲੇ ਕੁਝ ਸਾਲਾਂ ਦੇ ਵਿੱਚ Punjab ਦੀ ਸਿਆਸਤ ਵੱਖੋ ਵੱਖਰੇ ਰੰਗ ਵਿਖਾ ਰਹੀ ਹੈ। ਗੱਲ ਕੀਤੀ ਜਾਵੇ ਵੀਹ ਸੌ ਬਾਈ ਦੇ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੋਏ, ਲੋਕਾਂ ਨੇ ਫਤਵਾ ਸੁਣਾਇਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਵੀਹ ਸੌ ਚੌਵੀ ਦੇ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੁਣ ਹੋਣ ਜਾ ਰਹੇ ਨੇ, ਬੇਸ਼ੱਕ Punjab ਦੇ ਵਿੱਚ ਸੱਤਵੇਂ ਪੜਾਅ ਦੇ ਵਿੱਚ ਹੋਣੇ ਨੇ, ਪਰ ਉਸ ਤੋਂ ਪਹਿਲਾਂ ਲੀਡਰ ਜਿਹੜੇ ਨੇ ਆਪਣੀਆਂ ਪਾਰਟੀਆਂ ਬਦਲ ਰਹੇ ਨੇ। ਸੋ ਗੱਲ ਕੀਤੀ ਜਾਵੇ Ludhiana ਦੇ ਵਿੱਚ ਬੈਂਸ ਬ੍ਰਦਰਜ਼ ਨੂੰ ਪੂਰਾ Punjab ਜਾਣਦਾ, ਜਿਨ੍ਹਾਂ ਨੇ ਆਜ਼ਾਦ ਤੌਰ ਤੇ ਦੋ ਵਾਰ ਵਿਧਾਨ ਸਭਾ ਦੇ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਔਰ ਸਹੀ ਮਾਇਨੇ ਦੇ ਵਿੱਚ ਲੋਕਾਂ ਨੂੰ ਔਰ ਰਾਜਨੇਤਾਵਾਂ ਨੂੰ ਲੋਕ ਰਾਜ ਦੇ ਮਾਇਨੇ ਸਮਝਾਏ। ਸੋ ਬੀਤੇ ਕੁਝ ਦਿਨ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ। ਸੋ ਸਾਡੇ ਨਾਲ ਸਿਮਰਜੀਤ ਸਿੰਘ ਬੈਂਸ ਮੌਜੂਦ ਨੇ, ਗੱਲਬਾਤ ਕਰਾਂਗੇ। ਬੈਂਸ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸ਼ੁਕਰੀਆ।
ਬੈਂਸ ਸਾਹਿਬ, ਸਿਆਸੀ ਵਿਰੋਧੀ ਇਕੱਠੇ ਹੋ ਗਏ ਨੇ, ਕੀ ਕਹਿਣਾ ਚਾਹੋਗੇ? ਕਾਂਗਰਸ ਦੇ ਵਿੱਚ ਤੁਸੀਂ ਜੁਆਇਨਿੰਗ ਕੀਤੀ ਹੈ।
ਸਿਆਸੀ ਵਿਰੋਧੀ ਇਕੱਠੇ, ਮੈਂ ਸਮਝਿਆ ਨਹੀਂ ਗੱਲ।
ਮੇਰੇ ਕਹਿਣ ਤੋਂ ਭਾਵ ਵੀ ਪਹਿਲਾਂ ਸਿਆਸੀ ਵਿਰੋਧੀ ਸੀ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਹੁਣ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਆਪਣੀ ਦਰਜ ਕਰਵਾਈ ਹੈ, ਕਿਵੇਂ ਵੇਖਦੇ ਹੋ, ਕੀ ਕਾਰਨ ਰਿਹਾ ਔਰ ਕੀ ਅਹਿਮ ਜਿਹੜੇ ਸਰਕਮਸਟੈਂਸਸ ਰਹੇ ਕਿ ਤੁਸੀਂ ਤਮਾਮ ਪਾਰਟੀਆਂ ਨੂੰ ਛੱਡ ਕੇ ਸਿਰਫ ਕਾਂਗਰਸ ਪਾਰਟੀ ਜਿਹੜੀ ਹੈ ਚੁਣੀ?
ਅੱਛਾ, ਵੀ ਮੈਂ ਕਾਂਗਰਸ ਦਾ, ਹਾਂ। ਅਸਲ ਦੇ ਵਿੱਚ ਦੇਸ਼ ਦੇ ਅੰਦਰ ਕੈਸਾ ਮਾਹੌਲ ਹੈਗਾ, ਡਿਵੈਲਪਮੈਂਟ ਕਿਹਨੂੰ ਕਹਿੰਦੇ ਆ? ਜਦੋਂ ਅਸੀਂ ਆਪਸੀ ਭਾਈਚਾਰਾ, ਸਾਡੀ ਕਮਿਊਨਲ ਹਾਰਮਨੀ ਬੜੀ ਮਜ਼ਬੂਤ ਹੋਵੇ, ਅਸਲ ਡਿਵੈਲਪਮੈਂਟ ਦਾ ਪੈਰਾਮੀਟਰ ਉਹ ਹੈਗਾ ਵੀ ਅਸੀਂ ਬੜੇ ਰਲ ਮਿਲ ਕੇ ਸਾਰੇ ਧਰਮਾਂ ਨੂੰ, ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਸਾਰੇ ਲੋਕ ਇਕਜੁੱਟ ਹੈਗੇ। ਸੋ ਅਸੀਂ ਨਾ ਛੋਟੇ ਵੀਰ ਪਿਛਲੇ ਪੰਜ ਚਾਰ ਮਹੀਨਿਆਂ ਤੋਂ ਬੜੀ ਸ਼ਿੱਦਤ ਦੇ ਨਾਲ ਇਸ ਗੱਲ ਦੇ ਉੱਤੇ ਮੰਥਨ, ਚਰਚਾ, ਵਿਚਾਰ ਵਟਾਂਦਰੇ, ਵੱਡੇ ਜੀਨੀਅਸ ਲੋਕਾਂ ਦੇ ਕੋਲੋਂ ਉਹਨਾਂ ਦੇ ਵਿਚਾਰ ਐਂਡ ਵੱਖ-ਵੱਖ ਪਲੇਟਫਾਰਮਾਂ ਤੋਂ ਆਮ ਲੋਕਾਂ ਦੀ ਰਾਏ। ਸੋ ਇਹ ਸਾਰਿਆਂ ਦਾ ਇੱਕੋ ਹੀ ਵਿਚਾਰ ਮੈਜੋਰਿਟੀ ਦੇ ਵਿੱਚ ਸੀਗਾ ਕਿ ਕਾਂਗਰਸ is the best. ਸੋ ਅਸੀਂ ਕਾਂਗਰਸ ਪਾਰਟੀ ਦੇ ਅੰਦਰ ਲੋਕ ਇਨਸਾਫ ਪਾਰਟੀ ਨੂੰ ਮਰਜ ਕੀਤਾ ਐਂਡ ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਮਨਸ਼ਾ ਨੂੰ ਲੈ ਕੇ ਅਸੀਂ ਕਾਂਗਰਸ ਦੇ ਵਿੱਚ ਆਏ ਆ ਨਾ, ਉਹ ਮਨਸ਼ਾ ਹੈਗੀ ਇਮਾਨਦਾਰੀ ਨਾਲ ਸੰਗਤ ਦੀ ਸੇਵਾ ਕਰਨ ਵਾਲੀ। ਸੋ ਮਨਸ਼ਾ ਗੁਰੂ ਸਾਹਿਬ ਪੂਰੀ ਕਰਨ।
ਸੋ ਗੱਲ ਕੀਤੀ ਜਾਵੇ ਦਸ ਸਾਲ ਤੁਸੀਂ ਬਤੌਰ ਆਜ਼ਾਦ ਉਮੀਦਵਾਰ ਇਲੈਕਸ਼ਨ ਲੜੇ ਵਿਧਾਨ ਸਭਾ ਦੇ, ਜਿੱਤੇ ਵੀ ਵਿਧਾਨ ਸਭਾ ਦੇ, ਔਰ ਲੋਕਾਂ ਨੇ ਰੱਜਵਾਂ ਪਿਆਰ ਦਿੱਤਾ ਤੁਹਾਨੂੰ। ਕਿਹਾ ਜਾਂਦਾ ਸੀ ਕਿ ਜਿਹੜੇ ਕੰਮ ਮੰਤਰੀ ਨਹੀਂ ਕਰਵਾ ਸਕਦੇ ਉਹ ਤੁਹਾਡੇ ਦਫ਼ਤਰ ਦੇ ਵਿੱਚ ਲੋਕਾਂ ਦੇ ਹੁੰਦੇ ਸੀ ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ। ਜੇ ਗੱਲ ਕੀਤੀ ਜਾਵੇ ਕਰਪਸ਼ਨ ਦੀ, ਉਹ ਵੀ ਤੁਸੀਂ ਉਸ ਨੂੰ ਖਤਮ ਕਰਨ ਦੀ, ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਲਗਾਤਾਰ ਕਰਦੇ ਰਹੇ ਹੋ। ਕੀ ਲੱਗਦਾ ਹੁਣ ਜਿਹੜੇ ਇਲੈਕਸ਼ਨ ਨੇ, ਲੋਕ ਪ੍ਰਚਾਰ ਜ਼ਰੂਰ ਹੋ ਰਿਹਾ ਹੈ ਚੋਣਾਂ ਦੇ ਵਿੱਚ ਤਮਾਮ ਕੈਂਡੀਡੇਟਸ ਵੱਲੋਂ, ਕੀ ਲੱਗਦਾ ਕਿ ਜਿਹੜੇ ਮੁੱਦੇ ਨੇ, ਅਸਲ ਮੁੱਦੇ, ਉਹ ਗਾਇਬ ਹੋਏ ਹੋਏ ਨੇ ਕਿਤੇ?
ਸੋ ਮੈਂ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਸਵਾਲ ਹੈਗਾ।
ਦੋ ਸਾਲ ਦੇ ਅਰਸੇ ਤੋਂ ਵੱਧ ਦਾ ਸਮਾਂ ਹੋ ਗਿਆ ਝਾੜੂ ਦੀ ਸਰਕਾਰ ਬਣਿਆ ਨੂੰ।
ਜੀ
ਮੈਂ ਵੀਹ ਸਾਲ ਲਗਾਤਾਰ ਸੰਘਰਸ਼ ਕੀਤਾ।
ਜੀ
ਮੈਂ ਆਪਣੀ ਪਾਕਟ ਕਰਪਸ਼ਨ ਫ੍ਰੀ ਕੀਤੀ ਸੀ।
ਜੀ
ਲਾ ਦੁਗਰੀ ਰੋਡ ਤੋਂ ਲੈ ਕੇ ਤੇ ਢੰਡਾਰੀ ਤੱਕ ਕੋਈ ਬੇਈਮਾਨ ਅਫਸਰ ਵੜਨ ਤੋਂ ਪਹਿਲਾਂ ਸੌ ਵਾਰੀ ਸੋਚਦਾ ਸੀ ਕਿ ਯਾਰ ਮੈਂ ਇਸ ਇਲਾਕੇ ਦੇ ਵਿੱਚ ਚੱਲਿਆ ਜਿੱਥੇ ਬੈਂਸ ਐਮ ਐਲ ਏ ਆ।
ਜੀ ਜੀ
ਟੈਰਰ ਨਹੀਂ, ਦਹਿਸ਼ਤ ਨਹੀਂ, ਰਿਸ਼ਵਤਖੋਰਾਂ ਦੇ ਮਨ ਦੇ ਵਿੱਚ ਇੱਕ ਭੈ ਪੈਦਾ ਕੀਤਾ ਸੀ, ਆਪਣਾ ਨਹੀਂ, ਲੋਕਾਂ ਦੀ ਵੋਟ ਦੀ ਤਾਕਤ ਦਾ, ਕਿ ਲੋਕਾਂ ਦੀ ਵੋਟ ਦੇ ਅੰਦਰ ਕਿੰਨੀ ਤਾਕਤ ਹੈਗੀ ਆ।
ਜੀ ਤਾਕਤ ਆ।
ਤੇ ਅੱਜ ਕਿੱਥੇ ਹੈਗਾ ਉਹ? ਅੱਜ ਹਾਹਾਕਾਰ ਮਚੀ ਹੋਈ ਹੈ। ਛੋਟਾ ਦੁਕਾਨਦਾਰ ਸਵੇਰੇ ਦੁਕਾਨ ਖੋਲ੍ਹਦਾ ਤੇ ਨੀਲੀ ਬੱਤੀ ਪਹਿਲਾਂ ਆ ਕੇ ਖੜ੍ਹ ਜਾਂਦੀ ਹੈ ਹਫਤਾ ਵਸੂਲੀ ਤੇ ਮਹੀਨਾ ਵਸੂਲੀ ਵਾਸਤੇ। ਕੋਈ ਮਾਤੜ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਜਾਂਦਾ, ਜਗ੍ਹਾ ਕਿੰਨੀ ਆ? ਪੰਜਾਹ ਗਜ, ਰਿਸ਼ਵਤ ਕਿੰਨੀ ਆ? ਪੈਂਤੀ ਹਜ਼ਾਰ। ਕਿਸੇ ਨੇ ਕੋਈ ਪੰਜਾਹ ਗਜ ਸੌ ਗਜ ਦੇ ਵਿੱਚ ਦੋ ਕਮਰੇ ਬਣਾਉਣੇ ਆ ਤੇ ਲੱਖ ਰੁਪਈਆ ਨਗਰ ਨਿਗਮ ਵਾਲਾ ਆ ਕੇ ਲੈ ਜਾਂਦਾ। ਇਹ ਗੁੱਡ ਗਵਰਨੈਂਸ ਹੈਗੀ ਆ, ਇਹ ਬਦਲਾਅ ਹੈਗਾ। ਹੁਣ ਲੋਕ ਬੈਂਸ ਦੀ ਚਾਰ ਉਂਗਲਾਂ ਦੀ ਚਿੱਟ ਨੂੰ ਯਾਦ ਕਿਉਂ ਕਰਦੇ ਆ? ਉਹ ਚਿੱਟ ਦੇ ਵਿੱਚ ਤਾਕਤ ਮੇਰੀ ਨਹੀਂ ਸੀ, ਉਹਦੇ ਵਿੱਚ ਵੋਟ ਦੀ ਤਾਕਤ ਸੀਗੀ।
ਜੀ
ਉਹ ਵੋਟ ਦੀ ਤਾਕਤ ਜਿਹਦੇ ਨਾਲ ਬੈਂਸ ਨੇ ਕਦੇ ਗਦਾਰੀ ਨਹੀਂ ਸੀ ਕੀਤੀ, ਬੇਈਮਾਨੀ ਨਹੀਂ ਸੀ ਕੀਤੀ। ਉਸ ਵੋਟ ਦੇ ਨਾਲ ਬੈਂਸ ਨੇ ਆਪਣਾ ਕਦੇ ਘਰ ਤੇ ਕੋਠਾ ਨਹੀਂ ਸੀ ਭਰਿਆ। ਉਹ ਵੋਟ ਦੀ ਤਾਕਤ ਲੋਕਾਂ ਦੀ ਬਿਹਤਰੀ ਵਾਸਤੇ, ਮਾਤੜ ਲੋਕਾਂ ਦੇ ਲੁੱਟ ਦੇ ਤੰਤਰ ਨੂੰ ਰੋਕਣ ਵਾਸਤੇ ਬਾਖੂਬੀ ਨਿਭਾਈ ਆ। ਮੈਨੂੰ ਰਾਹੁਲ ਗਾਂਧੀ ਜੀ ਨੇ ਸਵਾਲ ਕੀਤਾ ਜਦੋਂ ਸ਼ਮੂਲੀਅਤ ਕੀਤੀ ਆ,
ਜੀ
ਕਹਿੰਦੇ ਤੇਰੀ ਪਾਰਟੀ ਦਾ ਏਮ ਕੀ ਸੀਗਾ? ਮੈਂ to serve the people with honesty. ਮੈਂ ਕਿਹਾ ਜੀ ਜਦੋਂ Punjab ਦੇ ਵਿੱਚ ਕਿਸੇ ਦਾ ਕੰਮ ਰੁਕ ਜਵੇ, ਫਸ ਜਵੇ, ਉਹ ਕਹਿੰਦੇ ਬੈਂਸ ਕੋਲੇ ਚੱਲਦੇ ਆ। ਇਹ ਪਰਸੈਪਸ਼ਨ ਬਣ ਗਈ, ਮੈਂ ਨਹੀਂ ਬਣਾਈ, ਲੋਕਾਂ ਨੇ ਬਣਾਈ ਆ, ਗੁਰੂ ਨੇ ਕਿਰਪਾ ਕੀਤੀ ਆ। ਮੇਰੇ ਵਰਗੇ ਇੱਥੇ ਲੱਖਾਂ ਕਰੋੜਾਂ ਤੁਰੇ ਫਿਰਦੇ ਆ। ਗੁਰੂ ਨੇ ਸਮੱਤ ਦਿੱਤੀ, ਓਨੈਸਟੀ ਦੇ ਨਾਲ ਕੰਮ ਕੀਤਾ, ਇੱਕ ਟ੍ਰੇਲਰ ਐਗਜ਼ਾਮਪਲ ਸੈੱਟ ਕਰਕੇ ਦਿਖਾ ਦਿੱਤਾ ਵੀ ਜੇ ਤੁਹਾਡਾ ਨੁਮਾਇੰਦਾ ਇਮਾਨਦਾਰ ਆ ਤੇ ਫਿਰ ਬਿਊਰੋਕਰੇਟਿਕ ਸਿਸਟਮ ਜਿਹੜਾ ਕਰਪਟ ਹੈਗਾ ਉਹ ਕਿੱਦਾਂ ਤੱਕਲੇ ਵਰਗਾ ਸਿੱਧਾ ਹੋ ਕੇ ਕੰਮ ਕਰਦਾ। ਮੇਰੀ ਯਾਰ ਕਿਹੜਾ ਕਿਸੇ ਅਫਸਰ ਦੇ ਨਾਲ ਕੋਈ ਜਾਤੀ, ਕੋਈ ਜ਼ਮੀਨ ਜਾਇਦਾਦ ਦੀ ਲੜਾਈ ਥੋੜ੍ਹੀ ਹੈ। ਔਰ ਹੁਣ ਤਾਂ ਮੈਂ ਬਿਊਰੋਕ੍ਰੇਸੀ ਦਾ, ਮੁਲਾਜ਼ਮਤ ਦਾ ਵੀ ਰਿਣੀ ਧੰਨਵਾਦੀ ਆ। ਉਹ ਵੀ ਇਸ ਵਰਤਾਰੇ ਨੂੰ ਸਮਝ ਗਏ ਕਿ ਯਾਰ ਹੀ is the ਮੈਨ ਜਿਹੜਾ ਲੋਕਾਂ ਲਈ ਲੜਦਾ, ਹੀ is the ਮੈਨ ਜਿਹੜਾ ਲੋਕਾਂ ਦੇ ਫ੍ਰੀ 'ਚ ਕੰਮ ਕਰਾ ਕੇ ਦਿੰਦਾ, ਹੀ is the ਮੈਨ ਜਿਹੜਾ ਕੋਈ ਕੰਮ ਭੇਜਦਾ ਉਹਦੇ ਵਿੱਚ ਕੋਈ ਹੈਂਕੀ ਪੈਂਕੀ ਨਹੀਂ, ਸੁੰਘਣ ਦੀ ਜ਼ਰੂਰਤ ਨਹੀਂ। ਬਿਊਰੋਕ੍ਰੇਸੀ ਨੂੰ ਵੀ ਇਸ ਮੈਨੂੰ ਵੀਹ ਸਾਲ ਵੋਟ ਤਾਕਤ ਦੇ ਦੁਆਰਾ ਸੇਵਾ ਕਰਨ ਦਾ ਮੌਕਾ ਮਿਲਿਆ, ਦਸ ਸਾਲ ਵਿਧਾਨ ਸਭਾ ਤੇ ਦਸ ਸਾਲ ਨਗਰ ਨਿਗਮ। ਦੋ ਸਾਲ ਤੋਂ ਮੈਂ ਹਾਰਿਆ ਹੋਇਆ ਐਮ ਐਲ ਏ ਹਾਂ।
ਸਹੀ ਮਾਇਨੇ ਦੇ ਵਿੱਚ ਤੁਸੀਂ
ਮੈਂ ਪੂਰੀ ਕਰਨ ਲੱਗਾ। ਦੋ ਸਾਲ ਤੋਂ ਮੈਂ ਹਾਰਿਆ ਹੋਇਆ ਐਮ ਐਲ ਏ ਹਾਂ। ਦੋਸਤ, ਤੁਸੀਂ ਮੇਰੇ ਸ਼ਹਿਰ ਦੇ ਹੋ, ਤੁਸੀਂ ਕਿਸੇ ਬੰਦੇ ਤੋਂ ਪੁੱਛ ਲਿਓ ਵੀ ਬੈਂਸ ਹਾਰਿਆ ਹੋਇਆ ਐਮ ਐਲ ਏ ਦੋ ਸਾਲ ਤੋਂ, ਤੁਸੀਂ ਉਹਦੇ ਕੋਲ ਕੋਈ ਇਸ ਪੀਰੀਅਡ ਦੇ ਵਿੱਚ ਕੰਮ ਲੈ ਕੇ ਗਏ ਹੋ ਤਾਂ ਕੰਮ ਸਿਰੇ ਨਾ ਚੜਿਆ ਹੋਵੇ, ਹੋਇਆ ਨਾ ਹੋਵੇ, ਤੇ ਬੈਂਸ ਨੀਵੀਂ ਜਗ੍ਹਾ ਬੈਠਣ ਨੂੰ ਤਿਆਰ ਰਿਹਾ। ਅਹੁਦਾ ਨਹੀਂ ਮੇਰੇ ਕੋਲੇ, ਮੈਂ ਹਾਰਿਆ ਹੋਇਆ, ਪਰ ਮੇਰੇ ਕੋਲੇ ਇਮਾਨਦਾਰੀ ਹੈਗੀ ਆ, ਜੁਰਤ ਹੈਗੀ ਆ, ਡੈਡੀਕੇਸ਼ਨ ਹੈਗੀ ਆ।
ਤੁਸੀਂ ਸਿਸਟਮ ਦੇ ਪ੍ਰਤੀ ਲੜਾਈ ਲੜੀ, ਤੁਹਾਡੀ ਲੜਾਈ ਕਿਸੇ ਲੀਡਰ ਦੇ ਖਿਲਾਫ ਨਹੀਂ ਸੀ, ਬਿਊਰੋਕਰੇਟਸ ਦੇ ਖਿਲਾਫ ਨਹੀਂ ਸੀ, ਸਿਰਫ ਸਿਸਟਮ ਨੂੰ ਬਦਲਣਾ ਸੀ। ਸੋ ਕਿਆਸ ਰਾਈਆਂ ਲੱਗ ਰਹੀਆਂ ਸਨ ਕਿ ਬੀਜੇਪੀ ਦੇ ਵਿੱਚ ਸ਼ਾਇਦ ਸਿਮਰਜੀਤ ਬੈਂਸ ਜਾ ਸਕਦੇ ਨੇ, ਪਰ ਬਿੱਟੂ, ਰਵਨੀਤ ਬਿੱਟੂ ਉਧਰ ਚਲੇ ਜਾਂਦੇ ਨੇ ਔਰ ਫਿਰ ਕਿਆਸ ਰਾਈਆਂ ਜਿਹੜੀਆਂ ਲੱਗਣ ਲੱਗੀਆਂ ਕਿ ਆਜ਼ਾਦ ਸ਼ਾਇਦ ਸਿਮਰਜੀਤ ਬੈਂਸ ਖੜਨਗੇ, ਔਰ ਅਚਾਨਕ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਜਾਂਦੇ ਹੋ। ਕੀ ਕਿਸੇ ਨੇ ਅਪਰੋਚ ਕੀਤਾ? ਕਿਉਂਕਿ ਮੈਂ ਭਾਰਤ ਭੂਸ਼ਣ ਆਸ਼ੂ ਜੀ ਦਾ ਇੰਟਰਵਿਊ ਕੀਤਾ ਸੀ, ਉਹਨਾਂ ਨੇ ਬੜੀ ਬੇਬਾਕੀ ਨਾਲ ਕਿਹਾ ਸੀ ਕਿ ਮੇਰੇ ਬਹੁਤ ਚੰਗੇ ਦੋਸਤ ਨੇ ਸਿਮਰਜੀਤ ਬੈਂਸ ਤੇ ਔਰ ਉਹਨਾਂ ਦੇ ਬਾਰੇ ਜੇਕਰ ਕੋਈ ਗੱਲ ਕੀਤੀ ਜਾਵੇ ਤਾਂ ਹਰ ਗੱਲੋਂ ਉਹ ਸਾਡੇ ਨਾਲ ਖੜੇ ਨੇ।
ਜੀ ਮੈਂ ਸੁਣਿਆ, ਭਰਾ ਹੈਗਾ ਯਾਰ ਮੇਰਾ ਵੱਡਾ, ਯੈਸ।
ਕੀ ਉਹਨਾਂ ਨੇ ਤੁਹਾਡਾ ਨਾਮ ਉੱਪਰ ਰਾਹੁਲ ਗਾਂਧੀ ਜੀ ਕੋਲ ਭੇਜਿਆ ਜਾਂ ਤੁਹਾਡੀ ਪਰਸਨਲ ਚੁਆਇਸ ਸੀ ਕਿ ਜਿਵੇਂ ਤੁਸੀਂ ਦੱਸਿਆ ਕਿ ਹੁਣ ਕਿ ਲੋਕ ਰਾਏ, ਲੋਕਾਂ ਦੀ ਰਾਏ ਜਾਂ ਜਿਹੜੇ ਇੰਟੈਲੈਕਚੁਅਲ ਸੀ ਉਹਨਾਂ ਨੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਕਾਂਗਰਸ ਦੇ ਕੋਲ ਗਏ? ਸੋ
ਜੇ ਜੇ ਮੈਂ ਇਹ ਗੱਲ ਕਹਾਂ ਨਾ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਤੇ ਮੇਰੇ ਸਾਥੀਆਂ ਦੀ ਭਾਵਨਾ ਦਾ ਕਿਹੜੇ ਕਾਂਗਰਸ ਦੇ ਲੀਡਰ ਕੋਲੇ ਇਜ਼ਹਾਰ ਕੀਤਾ, ਤੇ ਉਹਦਾ ਸੱਚਾ ਜਵਾਬ ਹੈਗਾ ਭਾਰਤ ਭੂਸ਼ਣ ਆਸ਼ੂ।
ਜੀ
ਇਹ ਕੁਦਰਤ ਦਾ ਵਰਤਾਰਾ ਹੋਇਆ। ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ, ਕੁਦਰਤ ਮੇਰੇ ਲਈ ਰਸਤਾ ਬਣਾਉਂਦੀ ਹੈ।
ਜੀ
ਮੈਂ ਬੜੀ ਵਾਰੀ ਆਪਣੇ ਦੋਸਤਾਂ ਨੂੰ ਕਹਿੰਦਾ ਵੀ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਮੈਨੂੰ ਨਹੀਂ ਰਾਜਨੀਤੀ ਆਉਂਦੀ, ਮੈਨੂੰ ਸੇਵਾ ਕਰਨੀ ਆਉਂਦੀ ਆ, ਮੈਨੂੰ ਲੋਕਾਂ ਲਈ ਲੜਨਾ ਆਉਂਦਾ, ਮੈਨੂੰ ਲੋਕਾਂ ਲਈ ਸੰਘਰਸ਼ ਕਰਨੇ ਆਉਂਦੇ, ਮੈਨੂੰ ਲੋਕਾਂ ਲਈ ਆਪਣੇ ਤਨ ਦੇ ਉੱਤੇ ਝੂਠੇ ਮੁਕੱਦਮੇ ਦਰਜ ਕਰਾ ਕੇ ਸਾਲਾਂ ਦਰ ਸਾਲ ਜੇਲ੍ਹਾਂ ਕੱਟਣੀਆਂ ਆਉਂਦੀਆਂ ਨੇ, ਰਾਜਨੀਤੀ ਨਹੀਂ ਆਉਂਦੀ ਮੈਨੂੰ। ਇਹ ਕੁਦਰਤ ਦਾ ਵਰਤਾਰਾ ਹੈਗਾ। ਕੁਦਰਤ ਨੇ ਰਸਤਾ ਬਣਾ ਕੇ ਬੀਜੇਪੀ ਵੱਲੋਂ ਮੋੜ ਕੱਟ ਕੇ ਤੇ ਕਾਂਗਰਸ ਦੇ ਵਿੱਚ ਭੇਜਤਾ। ਇਹ ਰਿਐਲਿਟੀ ਹੈਗੀ ਆ।
ਸੰਤੁਸ਼ਟ ਹੋ ਕਾਂਗਰਸ ਪਾਰਟੀ ਦੇ ਵਿੱਚ?
ਮੈਂ ਬੜਾ ਸੌਖਾ ਮਹਿਸੂਸ ਕਰਦਾ ਯਾਰ, ਸਕੂਨ ਮਹਿਸੂਸ ਕਰਦਾ, ਕਿਉਂਕਿ ਇਹ ਸਾਰੇ ਦੋਸਤ ਨਾ ਜਿਹੜੇ, ਚਾਹੇ ਰਾਜਾ ਵੜਿੰਗ ਜੀ, ਆਸ਼ੂ ਜੀ ਆ, ਦੂਸਰੇ ਦੋਸਤ ਹੈਗੇ ਆ, ਮੇਰੇ ਚੰਗੇ ਦੋਸਤਾਂ ਨਾਲ ਸੰਬੰਧ ਰਹੇ ਦਸ ਸਾਲ ਵਿਧਾਨ ਸਭਾ ਦੇ ਅੰਦਰ। ਕਰੂਰਾ ਪੰਜਾਬੀ ਕਹਿੰਦੇ ਵੀ ਕਰੂਰਾ ਰਲਦਾ, ਸਾਡੇ ਸੁਭਾਅ ਦੇ ਕਰੂਰੇ ਰਲਦੇ ਆ ਵੀ ਸਹੀ ਆ ਯਾਰ ਕੰਮ।
ਚੁਰਾਸੀ ਦੀ ਗੱਲ ਕੀਤੀ ਜਾਵੇ, ਚੁਰਾਸੀ ਦੇ ਵਿੱਚ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਉਸ ਨੂੰ ਕਿਵੇਂ ਵੇਖਦੇ ਹੋ? ਵੈਸੇ ਤੁਸੀਂ ਹਮੇਸ਼ਾ ਉਸ ਆਪਰੇਸ਼ਨ ਦੀ ਹਰ ਇੱਕ ਸਿੱਖ ਨਿਖੇਧੀ ਕਰਦਾ ਕਿ ਬਹੁਤ ਬੁਰਾ ਹੋਇਆ, ਕਿਵੇਂ ਵੇਖਦੇ ਹੋ ਕਿ ਇੱਕ ਲੀਡਰ ਦੀ ਡਿਕਟੇਟਰਸ਼ਿਪ ਕਰਕੇ ਉਹ ਸਾਰਾ ਵਰਤਾਰਾ ਹੋਇਆ ਜਾਂ ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਦੀ ਗਲਤੀ ਕਰਕੇ ਹੋਇਆ? ਦਿੱਲੀ ਦੇ ਵਿੱਚ ਜੋ ਕੁਝ ਹੋਇਆ, ਕੀ ਉਹਨਾਂ ਨੂੰ ਹੁਣ ਭੁੱਲਣਾ ਚਾਹੀਦਾ?
ਦੇਖੋ, ਉਹ ਕਦੇ ਰਹਿੰਦੀ ਦੁਨੀਆ ਤੱਕ ਨਹੀਂ ਭੁੱਲੇ ਜਾ ਸਕਦੇ। ਉਹ ਕਲੰਕ ਜਿਹੜਾ ਡੈਮੋਕ੍ਰੇਸੀ ਦੇ ਉੱਤੇ ਰਹੂਗਾ ਹੀ ਰਹੂਗਾ। ਦਰਬਾਰ ਸਾਹਿਬ ਦੇ ਉੱਤੇ ਅਟੈਕ, ਜੈਨੋਸਾਈਡ ਆਫ ਸਿੱਖ ਹੈ ਇਨ ਆਲ ਓਵਰ ਇੰਡੀਆ, ਨਹੀਂ ਭੁੱਲੇ ਜਾ ਸਕਦੇ। ਪਰ ਮੈਂ ਇੱਕ ਗੱਲ ਕਹੂੰਗਾ, ਜਿੱਦਣ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਪ੍ਰਧਾਨ ਮੰਤਰੀ ਹੁੰਦਿਆਂ ਪਾਰਲੀਮੈਂਟ ਦੇ ਵਿੱਚ ਮਾਫੀ ਮੰਗੀ ਸੀ। ਮੈਂ ਉਸ ਦਿਨ ਮੀਡੀਆ ਨੂੰ ਕਹੀ ਸੀ ਵੀ ਯਾਰ ਬਹੁਤ ਵੱਡੀ ਗੱਲ ਹੈਗੀ ਆ, ਜ਼ਖਮਾਂ ਦੇ ਉੱਤੇ ਮੱਲਮ ਲੱਗੀ ਹੈ, ਐਟਲੀਸਟ ਗਲਤੀ ਨੂੰ ਕਬੂਲ ਕਰਕੇ ਮਾਫੀ ਮੰਗੀ ਆ। ਗਲਤੀ ਮੰਨਣ ਵਾਲਾ ਤੇ ਗਲਤੀ ਮਾਫ ਕਰਨ ਵਾਲਾ, ਮਾਫੀ ਦੇਣ ਵਾਲਾ ਵੱਡਾ ਗਿਣਿਆ ਜਾਂਦਾ। ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜੇ, ਫਿਰ ਉਹਨੂੰ ਭੁੱਲਿਆ ਨਹੀਂ ਗਿਣਦੇ। ਰਾਹੁਲ ਗਾਂਧੀ ਜੀ ਦਰਬਾਰ ਸਾਹਿਬ ਤਾਂ ਇੱਕ ਨਿਮਾਣੇ ਸੇਵਕ ਸ਼ਰਧਾਲੂ ਵਜੋਂ ਮੱਥਾ ਟੇਕਣ ਗਏ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਕੀ ਭਾਵਨਾ ਆਈ ਹੋਊਗੀ, ਉਹ ਜੂਠੇ ਬਰਤਨ ਵੀ ਸਾਫ਼ ਕਰਨ ਲੱਗ ਗਏ, ਉਹ ਜੋੜਾ ਘਰ ਦੇ ਵਿੱਚ ਜਾ ਕੇ ਜੋੜੇ ਵੀ ਪਾਲਿਸ਼ ਸਾਫ਼ ਕਰਨ ਲੱਗ ਗਏ। ਸੋ ਮੈਂ ਇਹ ਬਾਰ-ਬਾਰ ਕਹਿੰਦਾ ਕਿ ਮਾਡਰਨ ਕਾਂਗਰਸ ਹੈਗੀ ਆ। ਰਾਹੁਲ ਗਾਂਧੀ ਜੀ ਦੀ ਮੁਹੱਬਤ ਦੀ ਦੁਕਾਨ ਦਾ ਪੈਗਾਮ ਮੈਨੂੰ ਬੜਾ ਚੰਗਾ ਲੱਗਦਾ। ਤੋ ਅਸੀਂ ਕਿਹੜੇ ਰਸਤੇ ਤੇ ਪੰਧੀ ਹੈਗੇ ਆ? ਅਸੀਂ ਜਥੇਦਾਰ ਬਲਵਿੰਦਰ ਸਿੰਘ ਬੈਂਸ ਉੱਪਰ ਦੀ ਗਾਤਰਾ ਪਾਉਂਦੇ ਆ, ਅੰਮ੍ਰਿਤਧਾਰੀ ਸਿੰਘ ਹੈਗੇ ਆ, ਉਹ ਕਿੱਥੋਂ ਜਿੱਤਦੇ ਆ?
ਜੀ,
ਦੱਖਣੀ ਹਲਕੇ ਤੋਂ, ਜਿੱਥੇ ਪੰਜਾਬੀ ਤੇ ਸਿੱਖ ਬਹੁਤ ਘੱਟ ਗਿਣਤੀ ਦੇ ਵਿੱਚ ਆ।
ਪ੍ਰਵਾਸੀ ਭਾਈਚਾਰਾ ਜ਼ਿਆਦਾ
ਮੈਂ ਕਿਹਾ ਦੇਸ਼ ਦੇ ਸਾਰੇ ਸੂਬਿਆਂ ਦੇ ਲੋਕ ਹੈਗੇ ਆ ਉੱਥੇ, ਮਤਲਬ ਮਿੰਨੀ ਇੰਡੀਆ ਹੈਗਾ ਸਾਊਥ ਹਲਕਾ।
ਜੀ,
ਇਹ ਸਾਡੀ ਜਿਹੜੀ ਕਮਿਊਨਲ ਹਾਰਮਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ। ਫਿਰ ਮੁਹੱਬਤ ਦੀ ਦੁਕਾਨ ਵਾਲੇ ਪਾਸੇ ਕਿਉਂ ਨਾ ਜਾਈਏ? ਘੜਤਣ ਵਾਲੇ ਪਾਸੇ ਜਾ ਕੇ ਮੈਂ ਕਿਹਾ ਨਾ ਵੀ ਕੁਦਰਤ ਨੇ ਇਹ ਸਾਰਾ ਢੋ ਮੇਲਾ ਬਣਾ ਦਿੱਤਾ। ਮੈਂ ਕੁਦਰਤ ਦਾ ਰਿਣੀ ਆ ਵੀ ਐਸਾ ਢੋ ਮੇਲਾ ਬਣਾਇਆ ਜਿੱਥੇ ਜਾ ਕੇ ਮੈਂ ਤੇ ਮੇਰੇ ਸਾਥੀ ਸਕੂਨ ਸੌਖ ਮਹਿਸੂਸ ਕਰ ਰਹੇ ਆ।
ਬਿਲਕੁਲ, ਉਹਨਾਂ ਦੀ ਗੱਲ ਤੁਹਾਡੇ ਦਿਲ ਤੇ ਲੱਗੀ ਹੈ ਕਿ ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ ਚਲਾ ਰਹਾ ਹੂੰ।
ਹਾਂ ਯਾਰ, ਯੈਸ
ਸੋ ਬੈਂਸ ਸਾਹਿਬ, ਮੌਜੂਦਾ ਸਿਆਸਤ ਦਾ ਦੌਰ ਕਿਵੇਂ ਵੇਖਦੇ ਹੋ ਤੁਸੀਂ? ਤੁਹਾਡਾ ਪਰਿਵਾਰ ਕਾਫੀ ਅਰਸੇ ਤੋਂ Punjab ਦੀ ਸਿਆਸਤ ਦੇ ਵਿੱਚ ਐਕਟਿਵ ਹੈ। ਅੱਜ ਕੱਲ੍ਹ ਲੀਡਰ ਸੱਤਾ ਹਥਿਆਉਣ ਦੇ ਲਈ ਡੀਫੇਮ ਵੀ ਕਰਦੇ ਨੇ ਵਿਰੋਧੀ ਲੀਡਰਾਂ ਨੂੰ, ਦੂਸ਼ਣਬਾਜ਼ੀ ਬਹੁਤ ਹੁੰਦੀ ਹੈ, ਕਰੈਕਟਰ ਅਸੈਸੀਨੇਸ਼ਨ ਬਹੁਤ ਹੁੰਦਾ, ਉਸ ਨੂੰ ਕਿਵੇਂ ਵੇਖਦੇ ਹੋ? ਇਹ ਚੀਜ਼ਾਂ ਸਿਆਸਤ ਦੇ ਲਈ ਜਿਹੜੀਆਂ ਗਲਤ ਨਹੀਂ ਹੈ, ਵਾਜਬ ਨੇ ਕੀ?
ਯਾਰ, ਮੈਂ ਮੈਂ ਨਾ ਇਸ ਗੱਲ ਦੀ ਕਦੇ ਤਵੱਕੋ ਨਹੀਂ ਸੀ ਕੀਤੀ, ਰਵਨੀਤ ਬਿੱਟੂ ਜੀ ਵਰਗਾ ਸੀਨੀਅਰ ਮੈਂਬਰ ਪਾਰਲੀਮੈਂਟੇਰੀਅਨ, ਤੀਸਰੀ ਟਰਮ ਵਾਲਾ, ਇੰਨੀ ਛੋਟੀ ਰਾਜਨੀਤੀ ਤੇ ਆਊਗਾ।
ਜੀ ਜੀ
ਉਹ ਟਵੀਟ ਕਰਕੇ ਮੈਨੂੰ ਰੇਪਿਸਟ ਜਾਂ ਮੈਨੂੰ ਟੈਕਸ ਚੋਰ, ਬੱਤੀ ਚੋਰ, ਲੈਂਡ ਮਾਫੀਆ।
ਜੀ ਜੀ
ਜੇ ਮੈਂ ਬਿੱਟੂ ਜੀ ਕੋਲੇ ਜਾਂਦਾ ਫਿਰ ਮੈਂ ਬਗਲਾ ਭਗਤ ਸੀਗਾ, ਜਿਹੜਾ ਕਿ ਬਿੱਟੂ ਜੀ ਨੇ ਮੈਨੂੰ ਇੱਕ ਨਹੀਂ ਦਰਖ ਦਸ ਕਾਲਾਂ ਕੀਤੀਆਂ, ਜਿਹੜੀਆਂ ਮੇਰੇ ਫੋਨ ਕਾਲ ਰਿਕਾਰਡਿੰਗ ਦੇ ਵਿੱਚ ਮੌਜੂਦ ਹੈ, ਜਿੱਥੇ ਉਹ ਤਰਲੇ ਮਿੰਨਤਾਂ ਕਰ ਰਹੇ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਪਬਲਿਕ ਕਰਨੀ ਆ। ਮੈਂ ਨੀਚ ਘਟੀਆ ਕਿਸਮ ਦੀ ਰਾਜਨੀਤੀ ਨਾ ਕਦੇ ਕੀਤੀ ਆ ਤੇ ਨਾ ਹੀ ਕਰਨੀ ਆ। ਕਿਸੇ ਦੇ ਉੱਤੇ ਇਲਜ਼ਾਮ ਛੋਟੇ ਵੀਰ ਲੱਗ ਜਾਣੇ, ਕਿਸੇ ਤੇ ਇਲਜ਼ਾਮ ਲਾ ਦੇਣੇ ਬੜੇ ਸੌਖੇ ਆ।
ਜੀ
ਅਦਾਲਤ ਬੈਠੀ ਆ, ਸਿਸਟਮ ਆ ਦੇਸ਼ ਦੇ ਅੰਦਰ।
ਜੀ
ਮੇਰੇ ਉੱਤੇ, ਤੁਸੀਂ ਇਸ ਸ਼ਹਿਰ ਦੇ ਹੋ, ਮੇਰੇ ਉੱਤੇ ਢਾਈ ਦਰਜਨ ਤੋਂ ਜ਼ਿਆਦਾ ਝੂਠੇ ਮੁਕੱਦਮੇ ਆ।
ਜੀ
ਹਰ ਸਾਲ ਪੰਜ ਸੱਤ ਮੁਕੱਦਮਿਆਂ 'ਚੋਂ ਅਦਾਲਤ ਮੈਨੂੰ ਬਰੀ ਕਰਦਾ।
ਜੀ
ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਜਿੱਤ ਸਚਾਈ ਦੀ ਹੋਣੀ ਆ।
ਗੁਨਾਹਗਾਰ ਨੂੰ ਸਜ਼ਾ ਮਿਲਣੀ ਹੈ ਤੇ ਬੇਗੁਨਾਹ ਨੇ ਪਾਕ ਸਾਫ਼ ਬਰੀ ਹੋਣਾ। ਰਵਨੀਤ ਬਿੱਟੂ ਜੀ ਹੋਰਾਂ ਦਾ ਬ੍ਰਦਰ ਗੁਰਕੀਰਤ, ਜਿਹੜੀ ਉਹਨਾਂ ਨੇ ਅੰਮ੍ਰਿਤਾ ਵੜਿੰਗ ਲਈ ਗੱਲ ਲਿਖੀ ਆ, ਮੈਂ ਪੁੱਛਣਾ ਚਾਹੁੰਦਾ ਵੀ ਕੀ ਤੁਹਾਡੇ ਟੱਬਰ ਦੀਆਂ ਔਰਤਾਂ ਜਾਂ ਤੁਹਾਡੇ ਆਂਢ ਗੁਆਂਢ ਦੀਆਂ ਔਰਤਾਂ ਬੀਬੀਆਂ, ਜਿਹੜੀ ਤੁਸੀਂ ਗੱਲ ਲਿਖੀ ਇਹ ਹੋਈ ਸੀ ਉਦੋਂ?
ਜੀ
ਨਾਲੇ ਉਹ ਜੱਗ ਨੂੰ ਪਤਾ ਸੀ ਸਾਰੇ ਨੂੰ, ਉਹ ਇੱਕ ਵਿਦੇਸ਼ੀ ਕੁੜੀ ਸੀਗੀ ਬੀਬੀ ਕਾਤਿਆ।
ਬਿਲਕੁਲ
ਆਪਣੀ ਪੀੜ੍ਹੀ ਹੇਠ ਸੋਟਾ ਫੇਰ ਲਓ। ਉਹਨਾਂ ਦੇ ਇਸ ਟਵੀਟ ਦੇ ਵਿੱਚੋਂ ਸਾਫ਼ ਤੇ ਸਪਸ਼ਟ ਉਹਨਾਂ ਦੀ ਹਤਾਸ਼ਪੁਣਾ ਝਲਕ ਰਿਹਾ। ਉਹ ਹਤਾਸ਼ ਹੋਏ ਹੋਏ ਆ। ਇਹ ਲੋਕਾਂ ਨੂੰ ਪਤਾ, ਖੁਫੀਆ ਤੰਤਰ ਨੂੰ ਪਤਾ, ਮੀਡੀਆ ਨੂੰ ਪਤਾ ਕਿ ਜਿੱਧਰ ਲੋਕ ਇਨਸਾਫ ਪਾਰਟੀ ਪਲੜੇ 'ਚ ਚਲੇ ਗਈ ਤੇ ਉਹ ਉਮੀਦਵਾਰ ਜਿੱਤ ਗਿਆ।
ਜੀ
ਮੈਂ ਨਾ ਬਿੱਟੂ ਜੀ ਦੇ ਬਰਖਲਾਫ ਕੋਈ ਸ਼ਬਦ ਬੋਲਣਾ, ਨਾ ਮੈਂ ਢਿੱਲੋਂ ਸਾਹਿਬ ਦੇ ਬਰਖਲਾਫ ਬੋਲਣਾ, ਨਾ ਮੈਂ ਬੋਲਣਾ ਪ੍ਰੈਸ਼ਰ ਸਾਹਿਬ ਦੇ ਬਰਖਲਾਫ।
ਜੀ।
ਮੈਂ ਆਪਣੇ ਰਾਜੇ ਲਈ ਕਹੂੰਗਾ ਵੀ ਉਹ ਇੱਕ ਲੱਖ ਵੋਟ ਤੋਂ ਵੱਧ ਜਿੱਤ ਕੇ ਲੋਕ ਸਭਾ ਦੇ ਵਿੱਚ ਗੱਜੂਗਾ ਜਾ ਕੇ।
ਅਗਲਾ ਰੋਡ ਮੈਪ ਹੁਣ ਕੀ ਹੋਏਗਾ? ਤੁਸੀਂ ਲੁਧਿਆਣੇ ਤੋਂ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਉਹਨਾਂ ਦੀ ਕੈਂਪੇਨ ਦੇ ਵਿੱਚ ਜਾਓਗੇ, ਕੀ Punjab ਦੇ ਬਾਕੀ ਹਲਕਿਆਂ ਦੇ ਵਿੱਚ ਵੀ ਕਾਂਗਰਸ ਦੀ ਕੈਂਪੇਨ ਦਾ ਹਿੱਸਾ ਬਣੋਗੇ?
ਤੁਹਾਨੂੰ ਯਾਦ ਹੋਊਗਾ ਆਪਣਾ ਗੁਆਂਢ ਦਾ ਹਲਕਾ ਫਤਿਹਗੜ੍ਹ ਸਾਹਿਬ ਆ, ਸਾਹਨੇਵਾਲ ਹੋ ਗਿਆ, ਖੰਨਾ ਹੋ ਗਿਆ, ਪਾਇਲ ਹੋ ਗਿਆ, ਰਾਏਕੋਟ, ਅਮਰਗੜ੍ਹ, ਇਹ ਆਪਣੀ ਪੈਰੀਫੇਰੀ Ludhiana ਫਤਿਹਗੜ੍ਹ ਸਾਹਿਬ ਦੇ ਵਿੱਚ ਆ।
ਜੀ, ਫਾਇਲ ਹੋ ਗਿਆ, ਬਿਲਕੁਲ। ਇਹ ਸਾਰੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਆਉਂਦੇ
ਸਾਡੇ ਕੈਂਡੀਡੇਟ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਡੇਢ ਲੱਖ ਤੋਂ ਜ਼ਿਆਦਾ ਵੋਟ ਲਏ ਸੀਗੇ।
ਜੀ।
ਸੰਗਰੂਰ ਦੇ ਵਿੱਚ ਸਾਡੀ ਪਾਰਟੀ ਦਾ ਤਗੜਾ ਆਧਾਰ ਹੈਗਾ, ਜਲੰਧਰ ਦੇ ਵਿੱਚ ਆਧਾਰ ਆ, ਫਿਰ ਉਦੋਂ ਅੱਗੇ ਫਰੀਦਕੋਟ, ਫਿਰੋਜ਼ਪੁਰ। ਸੋ ਮੈਂ ਹਰ ਜਗ੍ਹਾ ਜਾਊਂਗਾ। ਅਨੰਦਪੁਰ ਸਾਹਿਬ ਬੈਂਸਾਂ ਦੀ ਬੈਲਟ ਆ, ਮੇਰੇ ਬੈਂਸ ਗੋਤੀ ਭਾਈ ਬੜੇ ਬੈਠੇ ਆ ਜਿਹੜੇ ਹਮੇਸ਼ਾ ਅਰਦਾਸਾਂ ਤੇ ਦੁਆਵਾਂ ਕਰਦੇ ਆ।
ਜੀ।
ਮੈਂ ਉੱਥੇ ਵੀ ਜਾਊਂਗਾ। ਮੈਂ ਹਰ ਜਗ੍ਹਾ ਜਾ ਕੇ ਅਪੀਲ ਕਰੂੰਗਾ ਵੀ ਯਾਰ ਕਾਂਗਰਸ ਨੂੰ, ਨਵੀਂ ਕਾਂਗਰਸ ਨੂੰ ਮੌਕਾ ਦਿਓ, ਰਾਹੁਲ ਗਾਂਧੀ ਦੀ ਸੋਚ ਨੂੰ ਮੌਕਾ ਦੇ ਦਿਓ, ਜਿਹੜੀ ਦੇਸ਼ ਦੇ ਵਿੱਚ ਕੁੜੱਤਣ ਪਰੇ ਕਰਕੇ ਮੁਹੱਬਤ ਦੇ ਪੈਗਾਮ ਲੈ ਕੇ ਆਈ ਹੈ।
ਸੰਗਰੂਰ ਦੀ ਤੁਸੀਂ ਕਦੇ ਅਹੁਦਿਆਂ ਦੀ ਲੜਾਈ 'ਚ ਨਹੀਂ ਪਏ, ਹਮੇਸ਼ਾ ਲੋਕ ਸੇਵਾ ਨੂੰ ਤਵੱਜੋ ਦਿੱਤੀ ਹੈ। ਔਰ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਕਿਹਾ ਜਾਂਦਾ ਕਿ ਲੀਡਰ ਛੋਟੇ ਲੈਵਲ ਤੋਂ ਸ਼ੁਰੂ ਹੁੰਦੇ ਨੇ ਔਰ ਪਾਰਟੀ ਦੀ ਸੇਵਾ ਕਰਦੇ ਨੇ ਤਾਂ ਅਹੁਦੇ ਮਿਲਦੇ ਨੇ, ਪਰ ਤੁਸੀਂ ਹਮੇਸ਼ਾ ਅਹੁਦਿਆਂ ਨੂੰ ਨਕਾਰਿਆ ਔਰ ਸਿਰਫ ਲੋਕ ਸੇਵਾ ਕੀਤੀ। ਕੀ ਲੱਗਦਾ ਕਿ ਕਾਂਗਰਸ ਦੇ ਵਿੱਚ ਤੁਹਾਨੂੰ ਖੁੱਲ੍ਹੇ ਤੌਰ ਤੇ ਪਹਿਲਾਂ ਵਾਂਗ ਲੋਕ ਸੇਵਾ ਕਰਨ ਦਿੱਤੀ ਜਾਏਗੀ ਜਿਸ ਤਰ੍ਹਾਂ ਤੁਸੀਂ ਕਰਦੇ ਸੀ?
ਲੋਕ ਸੇਵਾ ਦੇ ਉੱਤੇ ਤਾਂ ਕਿਸੇ ਪਾਰਟੀ ਤੇ ਪਾਬੰਦੀ ਨਹੀਂ ਹੈਗੀ। ਜਿਹੜੀ ਅਹੁਦੇ ਦੀ ਤੁਸੀਂ ਗੱਲ ਕੀਤੀ ਹੈ ਵੀ ਤੂੰ ਕੋਈ ਕੰਡੀਸ਼ਨ ਲਾ ਕੇ ਤਾਂ ਨਹੀਂ ਕਿਤੇ ਗਿਆ, ਮੈਂ ਨਹੀਂ ਗਿਆ ਦੋਸਤ, ਮੈਂ ਇੱਦਾਂ ਨਹੀਂ ਕੀਤਾ ਕਦੇ ਵੀ ਨਹੀਂ ਕੀਤਾ।
ਜੀ ਜੀ ਬਿਲਕੁਲ। ਉਹ ਸਾਰਾ ਉਹ ਸਾਰਾ ਜੱਗ ਜਾਣਦਾ ਕਿ ਬੈਂਸ ਕਦੇ ਇਹਨਾਂ ਚੀਜ਼ਾਂ ਦੇ ਲਈ ਨਹੀਂ ਝੁਕਿਆ।
ਮੈਨੂੰ ਲੋਕਾਂ ਨੇ ਕੱਦ ਦਿੱਤਾ, ਸੰਗਤ ਨੇ ਕੱਦ ਦਿੱਤਾ ਮੈਨੂੰ।
ਜੀ
ਬੈਂਸ ਬ੍ਰਦਰ ਦਾ ਨਾਮ ਪੂਰੀ ਦੁਨੀਆ ਦੇ ਅੰਦਰ ਵਸਦੇ ਪੰਜਾਬੀਆਂ ਦੇ ਵਿੱਚ ਚਰਚਿਤ ਆ।
ਜੀ
ਲੋਕਾਂ ਤੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਨਾ। ਮੈਂ ਕਿਸੇ ਕੋਲੋਂ ਜਾ ਕੇ ਕੋਈ ਅਹੁਦਾ ਮੰਗਾ, ਮੇਰੀ ਕੱਦ ਦੀ ਗੱਲ ਨਹੀਂ।
ਜੀ
ਤੁਸੀਂ ਇਸ ਚੈਨਲ ਲਈ ਡੈਡੀਕੇਸ਼ਨ, ਇਮਾਨਦਾਰੀ ਨਾਲ ਕੰਮ ਕਰਦੇ ਹੋ, ਤੁਹਾਡਾ ਕੀਤਾ ਹੋਇਆ ਕੰਮ ਤੁਹਾਡੀ ਜਗ੍ਹਾ ਬਣਾ ਦਿੰਦਾ।
ਜੀ ਬਿਲਕੁਲ।
ਚੈਨਲ ਦਾ ਮਾਲਕ, ਪ੍ਰਬੰਧਕ ਸਾਰੇ ਕਹਿੰਦੇ ਵੀ ਇਹਨੂੰ ਨਹੀਂ ਜਾਣ ਦੇਣਾ ਯਾਰ। ਉਹ ਤੁਹਾਡੇ ਕਰਮ ਕਰਕੇ, ਤੁਹਾਡੇ ਕਰਕੇ ਨਹੀਂ, ਤੁਹਾਡੇ ਕਰਮ ਕਰਕੇ। ਸੋ ਚੰਗਾ ਕਰਮ, ਵੱਡਾ ਪਲੇਟਫਾਰਮ, ਵੱਡੇ ਪਲੇਟਫਾਰਮ ਤੇ ਖੜ੍ਹ ਕੇ ਜੇ ਮੈਂ ਦਿਨ ਦੇ ਵਿੱਚ ਸੌ ਲੋਕਾਂ ਨੂੰ ਪਹਿਲਾਂ ਸਰਵ ਕਰਦਾ ਸੀ, ਤੇ ਮੈਂ ਹੁਣ ਇਹ ਕਹੂੰਗਾ ਕਿ ਮੈਂ ਉਨੀ ਸਮਰੱਥਾ ਤੇ ਉਨੇ ਟਾਈਮ ਦੇ ਵਿੱਚ ਸੌ ਦੀ ਜਗ੍ਹਾ ਪੰਜ ਸੌ ਲੋਕਾਂ ਨੂੰ ਸਰਵ ਕਰ ਸਕੂੰਗਾ।
ਸੋ ਅੰਤ ਦੇ ਵਿੱਚ Ludhiana ਸ਼ਹਿਰ ਦੇ ਵੋਟਰਾਂ ਨੂੰ ਤੁਹਾਡੇ ਵੱਲੋਂ ਖਾਸ ਸੁਨੇਹਾ।
ਮੇਰੀ ਬੇਨਤੀ ਦੋਸਤੋ, ਮੈਂ ਜ਼ਿੰਮੇਵਾਰੀ ਲੈਂਦਾ Ludhiana ਲੋਕ ਸਭਾ ਹਲਕੇ ਦੇ ਵੋਟਰ ਸਾਹਿਬਾਨਾਂ ਨੂੰ। ਮੇਰੇ ਕੋਲੇ ਜਗਰਾਉਂ, ਦਾਖਾ, ਗਿੱਲ ਪਿੰਡਾਂ ਤੋਂ ਸੰਗਤ ਆਉਂਦੀ ਹੈ, ਮੈਂ ਕਦੇ ਜਵਾਬ ਨਹੀਂ ਦਿੱਤਾ। ਮੇਰੀ ਜੁਰਤ ਨਹੀਂ ਵੀ ਮੈਂ ਤੁਹਾਨੂੰ ਜਵਾਬ ਦੇ ਜਾ। ਮੈਂ ਤੁਹਾਨੂੰ ਵਚਨ ਦਿੰਦਾ ਇਸ ਗੱਲ ਦਾ, ਰਾਜਾ ਵੜਿੰਗ ਲਈ ਦਿਨ ਰਾਤ ਇੱਕ ਕਰ ਦਿਓ। ਤੁਹਾਡਾ ਕੋਈ ਕੰਮ ਪੈਂਡਿੰਗ ਰਹਿ ਜਾਵੇ, ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜ਼ਾ ਦੇ ਦਿਓ। ਸੋ ਇਹ ਮੇਰੀ ਸਨਿਮਰ ਬੇਨਤੀ ਹੈ, ਸੱਚ ਤੇ ਝੂਠ ਦੀ ਲੜਾਈ ਹੈ, ਬੇਈਮਾਨੀ ਤੇ ਇਮਾਨਦਾਰੀ ਦੀ ਲੜਾਈ ਹੈ। ਇਮਾਨਦਾਰੀ ਦਾ ਤੇ ਸੱਚਾਈ ਦਾ ਸਾਥ ਦੇ ਕੇ ਸਤਿਕਾਰਯੋਗ ਛੋਟੇ ਵੀਰ ਰਾਜੇ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਦਿਓ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਸਾਰੀ ਜਾਣਕਾਰੀ ਸਾਂਝੀ ਕੀਤੀ ਕਿ ਕੀ ਅਹਿਮ ਕਾਰਨ ਨੇ ਕਿ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਸੋ ਮੋਟਿਵ ਉਹਨਾਂ ਨੇ ਸਾਫ਼ ਕੀਤਾ ਕਿ ਲੋਕ ਸੇਵਾ ਉਹ ਪਹਿਲਾਂ ਵੀ ਕਰਦੇ ਸਨ, ਸੰਗਤ ਦੀ ਸੇਵਾ ਦੇ ਲਈ ਹੀ ਉਹ ਕਾਂਗਰਸ ਪਾਰਟੀ ਦੇ ਵਿੱਚ ਆਏ ਨੇ ਔਰ ਇੱਕ ਵੱਡੀ ਜ਼ਿੰਮੇਵਾਰੀ ਉਹਨਾਂ ਨੇ ਵੋਟਰਾਂ ਨੂੰ ਵੀ ਦਿੱਤੀ ਹੈ ਕਿ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਨੂੰ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਲੁਧਿਆਣੇ ਤੋਂ ਸਪੋਰਟ ਕਰੋ ਔਰ ਜਿਹੜੇ ਲੋਕਾਂ ਦੇ ਕੰਮ ਨੇ ਪਹਿਲਾਂ ਵਾਂਗ ਲੁਧਿਆਣੇ ਦੇ ਵਿੱਚ ਕੀਤੇ ਜਾਣਗੇ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, Ludhiana Times.